NTV Punjab Himachal Haryana ਦੇਖ ਰਹੇ ਹੋ ਤੁਸੀਂ। ਤਾਂ ਪਿਛਲੇ ਦਿਨੀ ਕਾਠੀਆਂ ਵਾਲੇ ਬਾਜ਼ਾਰ ਦੇ ਵਿੱਚ ਇੱਕ ਸੋਨੂ ਮੋਟਾ ਨਾਂ ਦੇ ਗੈਂਗਸਟਰ ਦਾ ਕਤਲ ਹੋਇਆ ਸੀ, ਤਾਂ ਉਸ ਦੇ ਬਹੁਤ ਸਾਰੇ ਗੁਰਗੇ ਅੱਜ ਫੜੇ ਗਏ ਨੇ। ਮਾਰੂ ਹਥਿਆਰਾਂ ਦੀ ਖੇਪ ਜਿਹੜੀ ਆ ਪੁਲਿਸ ਨੂੰ ਬਰਾਮਦ ਹੋਈ ਹੈ। ਜਾਣਕਾਰੀ ਦੇ ਲਈ ਸੀਪੀ ਸਾਹਿਬ ਨੇ। ਸਰ, ਕੀ ਅੱਜ ਦੀ ਜਾਣਕਾਰੀ ਹੈ ਜੋ ਤੁਹਾਡੇ ਵੱਲੋਂ ਖੇਪ?
ਅ, ਦੇਖੋ, ਇਹਦੇ ਚ ਅਸੀਂ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਆ ਔਰ ਸੱਤ ਸਫਿਸਟੀਕੇਟਡ ਵੈਪਨ ਰਿਕਵਰ ਹੋਏ ਆ, ਜਿਹੜੇ ਕਿ across the international border via drone push in ਹੋਏ ਸੀਗੇ। ਔਰ ਜਿਹੜੇ ਦੋ ਸਾਡੇ ਅਕਿਊਜ਼ਡ ਹੈ ਪਹਿਲਾਂ ਫੜੇ ਗਏ, ਸਿਕੰਦਰਜੀਤ ਤੇ ਉਹਦਾ ਇੱਕ ਸਾਥੀ ਜੁਵੀਨਾਈਲ ਹੈ, ਇਹ ਦੋਨਾਂ ਦੇ ਪਿੰਡ ਜਿਹੜੇ ਆ ਤਰਨਤਾਰਨ ਏਰੀਏ ਦੇ ਵਿੱਚ ਬਾਰਡਰ ਦੇ ਬਿਲਕੁਲ ਨਾਲ ਲੱਗਦੇ ਆ ਔਰ ਉਹਦਾ ਐਡਵਾਂਟੇਜ ਲੈ ਕੇ ਪਾਕਿਸਤਾਨ ਬੇਸਡ ਸਮਗਲਰਸ ਦੇ ਥਰੂ ਡ੍ਰੌਪਿੰਗ ਕਰਾਉਂਦੇ ਆ ਵਾਇਆ ਡਰੋਨ ਔਰ ਉਹ ਉਸ ਤੋਂ ਬਾਅਦ ਹਥਿਆਰ ਤੇ ਡਰੱਗਸ ਦੇ ਵਿੱਚ ਸ਼ਾਮਲ ਨੇ। ਜਿਹੜਾ ਜੁਵੀਨਾਈਲ ਦੋਸ਼ੀ ਹੈ, ਉਹਦਾ ਫਾਦਰ ਵੀ ਸਾਨੂੰ ਵਾਂਟਡ ਹੈ ਔਰ ਉਹ ਵੀ ਉਹਨੇ ਆਪਣੇ ਬੱਚੇ ਨੂੰ ਵੀ ਇਸੇ ਕੰਮ 'ਚ ਅੱਗੇ ਲਾਇਆ ਹੋਇਆ ਸੀਗਾ। ਬੇਸਿਕਲੀ ਪੈਸੇ ਦਾ ਲਾਲਚ ਕਰਦੇ। ਜਿਹੜੇ ਦੂਜੇ ਦੋ ਦੋਸ਼ੀ ਨੇ ਸੋਨੂ ਮੋਟੇ ਦੇ ਗੈਂਗ ਦੇ, ਉਹ ਪ੍ਰਦੀਪ ਤੇ ਬਬਲੀ ਏਲੀਅਸ ਬਬਲੀ ਤੇ ਜਰਨੈਲ, ਉਹ ਦੋਨੇ ਅ, ਮਤਲਬ ਉਹ ਅ, ਇਹਦੇ ਨਾਲ ਸੋਨੂ ਮੋਟੇ ਨਾਲ ਐਸੋਸੀਏਟਿਡ ਸੀ ਔਰ ਇਹਨਾਂ ਦੀ ਬੇਸਿਕਲੀ ਇੰਟਰ ਗੈਂਗ ਰਾਈਵਲਰੀ ਸੀ ਜੱਗੂ ਭਗਵਾਨਪੁਰੀਆ ਗੈਂਗ ਨਾਲ। ਉਸੇ ਕਰਕੇ ਇਹਨਾਂ ਨੇ ਹਥਿਆਰ ਹਾਸਲ ਕੀਤੇ ਆ। ਤੋ ਮੇਨ ਮੋਡਸ ਆਪਰੈਂਡੀ ਇਹੀ ਰਹਿੰਦਾ ਕਿ ਪਾਕਿਸਤਾਨ ਤੋਂ ਜਦੋਂ ਹਥਿਆਰ ਆਉਂਦੇ ਆ ਤੇ ਅੱਗੇ ਹਿ- ਹਿੰਦੁਸਤਾਨ ਦੇ ਵੱਖ-ਵੱਖ ਕ੍ਰਿਮੀਨਲ ਗਰੁੱਪਸ ਨੂੰ ਇਹ ਵੰਡੇ ਜਾਂਦੇ ਆ ਪੈਸੇ ਦੇ ਲਾਲਚ।
ਸਰ, ਕੀ ਇਹ ਜਿਹੜੇ ਹਥਿਆਰ ਫੜੇ ਗਏ ਨੇ ਕਿਸੇ ਕ੍ਰਾਈਮ ਦੇ ਲਈ ਯੂਜ਼ ਹੋਣੇ ਸੀ, ਕੁਝ ਪਤਾ ਲੱਗਿਆ?
ਡੈਫੀਨਿਟਲੀ ਜੀ, ਤੇ ਐਡਾ ਸਫਿਸਟੀਕੇਟਡ ਹਥਿਆਰ ਜਿਹੜਾ ਮੰਗਾ ਰਿਹਾ, ਕੋਈ ਨਾ ਕੋਈ ਉਹ ਕ੍ਰਾਈਮ ਵਾਸਤੇ ਹੀ ਮੰਗਵਾ ਰਿਹਾ। ਮੇਰੀ ਇਹ ਅ, ਸਮਝ ਹੈ ਔਰ ਸੋਚਣਾ ਹੈ ਔਰ ਸਹੀ ਵੀ ਹੈ ਇਹ। ਔਰ ਪਰ ਉਹਦੇ ਤੇ ਅਸੀਂ ਅੱਗੇ ਕੰਮ ਕਰ ਰਹੇ ਹਾਂ। ਸਾਨੂੰ ਅਜੇ ਕੋਈ ਐਗਜ਼ੈਕਟ ਟਾਰਗੇਟ ਜਾਂ ਕੀ ਇਹਨਾਂ ਨੇ ਇਵੈਂਟ ਨੂੰ ਅੰਜਾਮ ਦੇਣਾ ਸੀ ਜਾਂ ਕੋਈ ਕ੍ਰਾਈਮ ਨੂੰ ਦੇਣਾ ਸੀ, ਉਹ ਨਹੀਂ ਸਾਨੂੰ ਅਜੇ ਕਲੀਅਰ ਹੋਇਆ। ਉਹ ਇਨ ਡਿਟੇਲ ਚ ਇੰਟਰੋਗੇਸ਼ਨ ਚੱਲੇਗੀ ਤਾਂ ਫਿਰ ਪਤਾ ਲੱਗੇ।
ਇੱਕ ਤੁਹਾਡੇ ਵੱਲੋਂ ਦੱਸਿਆ ਗਿਆ ਕਿ ਨਾਬਾਲਗ ਦਾ ਪਿਤਾ ਵੀ ਵਾਂਟਡ ਹੈ, ਕਿੰਨੀ ਦੇਰ ਤੋਂ ਉਹ ਪੁਲਿਸ ਦੀ ਜਿਹੜੀ ਗ੍ਰਿਫਤ ਤੋਂ ਦੂਰ ਹੈਗਾ?
ਨਹੀਂ, ਹੁਣੇ ਸਾਨੂੰ ਤਾਂ ਪਤਾ ਲੱਗਿਆ ਇਹਦੇ 'ਚ, ਪਰ ਉਹ ਕਾਫੀ ਦੇਰ ਤੋਂ ਜੋ ਇੰਟਰੋਗੇਸ਼ਨ ਕਹਿੰਦੀ ਹੈ ਰਿਪੋਰਟਸ ਵੀ ਉਹ ਐਕਟਿਵ ਸੀਗਾ।
ਬੱਚੇ ਛੋਟੀ ਏਜ ਦੇ ਜਿਹੜੇ ਅੱਜ ਕੱਲ੍ਹ ਇਹ ਇਹੋ ਜਿਹੀਆਂ ਗੈਂਗਾਂ ਦੇ ਨਾਲ ਸ਼ਾਮਲ ਹੋ ਰਹੇ ਨੇ, ਹਥਿਆਰ ਸਪਲਾਈ ਕਰਨ ਜਾਂ ਨਸ਼ੇ ਦੇ ਵਿੱਚ, ਇੱਕ ਵੱਡੀ ਸਮੱਸਿਆ ਪੰਜਾਬ ਲਈ ਹੋਰ ਤੇ ਨਹੀਂ ਖੜੀ ਹੋ ਰਹੀ?
ਨਹੀਂ, ਦੇਖੋ, ਅ, ਮੈਂ ਤਾਂ ਤੁਹਾਡੇ ਰਾਹੀਂ ਪਹਿਲਾਂ ਵੀ ਅਪੀਲ ਕਰਦਾ ਰਹਿੰਦਾ ਕਿ ਛੋਟੇ ਪੈਸੇ ਦੇ ਲਾਲਚ ਵਿੱਚ ਸਾਡੇ ਬੱਚੇ ਜਿਹੜੇ ਆ ਬਹਿਕਾਵੇ 'ਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰਨ। ਕਾਨੂੰਨ ਦੇ ਹੱਥ ਲੰਬੇ ਹੁੰਦੇ ਆ ਔਰ ਹਮੇਸ਼ਾ ਫੜੇ ਹੀ ਜਾਂਦੇ ਆ ਦੋਸ਼ੀ, ਤੇ ਉਹਨਾਂ ਦਾ ਫਿਰ ਕੈਰੀਅਰ ਖਰਾਬ ਹੋ ਜਾਂਦਾ ਔਰ ਜਿਹੜੇ ਲੋਕ ਉਹਨਾਂ ਨੂੰ ਲਾਲਚ ਦਿੰਦੇ ਨੇ, ਉਹ ਬਾਅਦ ਚ ਪਤਾ ਵੀ ਨਹੀਂ ਲੈਂਦੇ ਉਹਨਾਂ ਦਾ।
ਪਿੱਛੇ ਤੁਹਾਡੀ ਕਾਨਫਰੰਸ ਦੇ ਵਿੱਚ ਅਮਰੀਕਾ ਤੋਂ ਡਿਪੋਰਟ ਹੋਇਆ ਸੀ, ਜਿਸ ਦਾ ਸਬੰਧ ਰਾਣਾ ਦੇ ਨਾਲ ਦੱਸਿਆ ਗਿਆ ਸੀ, ਕੋਈ ਅਜਿਹਾ ਕੋਈ ਖੁਲਾਸਾ ਹੋ ਸਕਦਾ ਹੈ?
ਨਹੀਂ, ਇਸ ਸਟੇਜ ਤੇ ਅਜੇ ਨਹੀਂ ਅਸੀਂ ਕੁਛ ਇਹੋ ਜਿਹੀ ਗੱਲ ਦੱਸ ਸਕਦੇ, ਕਿਉਂਕਿ ਅਜੇ ਕੰਮ ਇਸ 'ਤੇ ਹੋ ਰਿਹਾ। ਅਜੇ ਉਹ ਜਿਹੜਾ ਜੁਵੀਨਾਈਲ ਦਾ ਫਾਦਰ, ਉਹਨੂੰ ਹੀ ਅਰੈਸਟ ਹੋਣਾ ਹੈ ਔਰ ਸਮਗਲਰਸ ਦੇ ਉੱਤੇ ਵੀ ਅਸੀਂ ਹੋਰ ਉਹਨਾਂ ਦੇ ਜਿਹੜੇ ਲਿੰਕੇਜਸ ਨੇ, ਉਹਨਾਂ ਤੇ ਕੰਮ ਕਰ ਰਹੇ ਹਾਂ।
ਮਿਹਰਬਾਨੀ ਸਰ। ਪੂਰੀ ਜਾਣਕਾਰੀ ਦੇ ਲਈ ਨਾਲ ਸਾਡੇ ਨਾਲ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਅੱਜ ਵੈਪਨ ਬਰਾਮਦ ਹੋਏ ਨੇ, ਉਹਨਾਂ ਦੇ ਵਿੱਚ ਇੱਕ ਨਾਬਾਲਗ ਦੀ ਪੁਸ਼ਟੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਉਸ ਦਾ ਪਿਤਾ ਲੰਬੇ ਸਮੇਂ ਤੋਂ ਕ੍ਰਾਈਮ ਦੇ ਨਾਲ ਜੁੜਿਆ ਹੋਇਆ, ਫਿਲਹਾਲ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆ। ਉਸ ਨੂੰ ਫੜਨ ਦੇ ਲਈ ਲਗਾਤਾਰ ਜਿਹੜੀ ਆ ਛਾਪੇਮਾਰੀ ਕੀਤੀ ਜਾ ਰਹੀ ਹੈ। ਵੱਖ-ਵੱਖ ਟੀਮਾਂ ਜਿਹੜੀਆਂ ਉਸ ਦੀ ਭਾਲ ਕਰ ਰਹੀਆਂ ਨੇ ਔਰ ਹੋ ਸਕਦਾ ਕਿ ਇਸ ਕੇਸ ਦੇ ਵਿੱਚ ਬਹੁਤ ਵੱਡੇ ਖੁਲਾਸੇ ਹੋਣ ਦੀ ਉਮੀਦ ਆ। ਬਹੁਤ ਜਲਦ ਉਹ ਖੁਲਾਸੇ ਵੀ ਤੁਹਾਡੇ ਤੱਕ ਸਾਂਝੇ ਕਰਾਂਗੇ। ਤੱਕ ਤੱਕ ਦੀ ਦੇਖਦੇ ਰਹੋ NTV Punjab ਹਿਮਾਚਲ ਹਰਿਆਣਾ। ਇੰਦਰਜੀਤ ਬਾਵਾ ਦੇ ਨਾਲ ਕਸ਼ਮੀਰ ਸਿੰਘ ਗਿੱਲ।